ਇਹ ਬੰਬੇ ਦਾ ਸਟਾਈਲ ਹੈ, ਮੈਨੂੰ ਕੋਟ ਪਾ ਕੇ ਆਉਣਾ ਪਿਆ। ਬਸ ਔਖਾ ਮੈਂ ਪਹਿਲਾਂ ਤਾਂ ਇਹਦੇ 'ਚ। ਬਾਕੀ ਇਹ ਜਿਹੜਾ ਗੀਤ ਹੈ, ਦਰਅਸਲ ਕੀ ਹੋ ਰਿਹਾ ਕਿ ਇਹ ਜਿਹੜੀ ਇੰਡਸਟਰੀ ਹੈ ਸਾਡੀ ਬੰਬੇ, ਜਿਹਦਾ ਮਿਊਜ਼ਿਕ ਬੜੇ ਸਾਲਾਂ ਤੋਂ ਬਹੁਤ ਦਿਲਾਂ ਤੱਕ ਚੱਲਦਾ ਰਿਹਾ ਹੈ, ਅਚਾਨਕ ਆਪਣਾ ਰਸਤਾ ਛੱਡ ਗਿਆ। ਸੋ ਮੇਰੀ ਕੋਸ਼ਿਸ਼ ਜਾਂ ਬਾਈ ਜੀ ਦੀ ਕੋਸ਼ਿਸ਼ ਇਹ ਸੀ ਕਿ ਆਪਾਂ ਰਲ ਕੇ ਕੋਈ ਇਦਾਂ ਦਾ ਗਾਣਾ ਬਣਾਈਏ ਜਿਹੜਾ ਉਸ ਮਾਰਗ ਤੇ ਜਾਵੇ। ਕਈ ਵਾਰ ਕੀ ਹੁੰਦਾ ਕਿ ਦੁਨੀਆ ਇੱਕ ਹੋ ਰਹੀ ਹੈ, ਚੰਗੀ ਗੱਲ ਹੈ, ਪਰ ਕੁਝ ਚੀਜ਼ਾਂ ਜਿਹੜੀਆਂ ਤੁਹਾਡੀਆਂ ਆਪਣੀਆਂ ਵੀ ਚੰਗੀਆਂ ਹੁੰਦੀਆਂ, ਆਪਾਂ ਕਈ ਵਾਰੀ ਉਹ ਛੱਡ ਜਾਂਦੇ ਹਾਂ। ਸੋ ਇਸ ਜਿਹੜੀ ਇੰਡਸਟਰੀ ਦੀ ਜਿਹੜੀ ਮੈਲੋਡੀ ਹੈ ਉਹ ਨਾ ਜਾਵੇ, ਇਹੀ ਇੱਕ ਕੋਸ਼ਿਸ਼ ਹੈ। ਸੋ ਮੈਨੂੰ ਲੱਗਦਾ ਕਿ ਅਕਲ ਦੇ ਗੀਤ ਆਉਣੇ ਚਾਹੀਦੇ ਆ। ਜੇ ਅਕਲ ਦੇ ਗੀਤ ਆਉਣਗੇ ਤਾਂ ਹੀ ਇਤਿਹਾਸ ਬਣੂਗਾ, ਕਿਉਂਕਿ 70 ਦੇ ਗੀਤਾਂ ਦਾ ਇਤਿਹਾਸ ਤਾਂ ਹੈਗਾ, ਪਰ 2000 ਤੋਂ ਬਾਅਦ ਮੈਨੂੰ ਕੋਈ ਇਤਿਹਾਸ ਲੱਗਦਾ ਨਹੀਂ ਕਿ ਹੈ। ਸੋ ਕੋਸ਼ਿਸ਼ ਮੇਰੀ ਤਾਂ ਇਹ ਹੈ ਕਿ ਇਹਨਾਂ ਗੀਤਾਂ ਦਾ ਵੀ ਇਤਿਹਾਸ ਬਣੇ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
Parul ji, Parul ji आइए।